ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਬਿਲਕੁਲ ਇਹ ਗੱਲ ਹੁਣ ਸਹੀ ਸਾਬਤ ਹੋਈ ਹੈ। ਤਸਵੀਰਾਂ ਤੁਸੀਂ ਖੁਦ ਦੇਖ ਲਓ। ਇਹ ਜਿਹੜੀ ਸ਼ੀਸ਼ੇ ਦੇ ਵਿੱਚ ਮੋਰੀ ਤੁਹਾਨੂੰ ਦਿਖ ਰਹੀ ਹੈ, ਇਹ ਪਿਸਤੌਲ ਚੋਂ ਚੱਲੀ ਗੋਲੀ ਦੀ ਹੈ। ਇਹ ਗੋਲੀ ਇਹ ਸ਼ੀਸ਼ਾ ਪਾਰ ਕਰਦੀ ਹੋਈ ਸਿੱਧੀ ਕੰਧ 'ਚ ਜਾ ਵੱਜੀ। ਇੱਥੇ ਵੀ ਤੁਸੀਂ ਗੋਲੀ ਦਾ ਨਿਸ਼ਾਨ ਕੰਧ ਤੇ ਦੇਖ ਸਕਦੇ ਹੋ। ਪਰ ਥੱਲੇ ਪਾਸੇ ਜਿਹੜੀਆਂ ਇਹ ਚਾਰ ਕੁਰਸੀਆਂ ਪਈਆਂ, ਇਹਨਾਂ 'ਚੋਂ ਇੱਕ ਕੁਰਸੀ ਤੇ ਇਹ ਬੀਬੀ ਬੈਠੀ ਹੋਈ ਸੀ। ਹੁਣ ਤੁਸੀਂ ਖੁਦ ਹਿਸਾਬ ਲਾ ਲਓ ਕਿ ਜਿਸ ਬੰਦੇ ਦੀ ਵਧੀ ਹੁੰਦੀ ਹੈ, ਉਹਨੂੰ 100 ਢੋਈ ਮਿਲ ਜਾਂਦੀ ਹੈ। ਇਸੇ ਕਰਕੇ ਤਾਂ ਅਸੀਂ ਸ਼ੁਰੂ 'ਚ ਕਿਹਾ ਸੀ, ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਬਿਲਕੁਲ ਇਹ ਔਰਤ ਵਾਲ-ਵਾਲ ਬਚੀ ਹੈ ਇਸ ਗੋਲੀ ਤੋਂ। ਪੂਰਾ ਮਾਮਲਾ ਸਾਹਮਣੇ ਆਇਆ ਹੈ ਖਰੜ ਦੇ ਓਮੇਗਾ ਸਿਟੀ ਫਲੈਟ ਨੰਬਰ 1C ਤੋਂ, ਜਿੱਥੇ ਰਾਤ 12:05 ਤੋਂ ਲੈ ਕੇ 12:10 ਦੇ ਵਿੱਚ ਵਿੱਚ ਇਹ ਫਾਇਰਿੰਗ ਕੀਤੀ ਗਈ। ਘਰ ਦੇ ਪਰਿਵਾਰਕ ਮੈਂਬਰਾਂ 'ਚੋਂ ਇਸ ਔਰਤ ਦਾ ਕਹਿਣਾ ਹੈ ਕਿ ਸਾਡੀ ਕਿਸੇ ਦੇ ਨਾਲ ਕੋਈ ਵੀ ਦੁਸ਼ਮਣੀ ਨਹੀਂ ਹੈ, ਫਿਰ ਪਤਾ ਨਹੀਂ ਇਹ ਗੋਲੀ ਕਿਉਂ ਚਲਾਈ ਗਈ। ਇਸ ਪੂਰੇ ਮਾਮਲੇ ਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਬਾਕੀ ਨਾਲ ਰਹਿੰਦੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ, ਕਿਉਂਕਿ ਹਾਈ-ਫਾਈ ਏਰੀਏ ਦੇ ਵਿੱਚ ਇਸ ਤਰੀਕੇ ਦੇ ਨਾਲ ਫਾਇਰਿੰਗ ਹੋਣਾ ਹੁਣ ਲੋਕਾਂ ਨੂੰ ਵੀ ਡਰ ਲੱਗਣ ਲੱਗ ਪਿਆ ਏ। ਸੁਸਾਇਟੀ ਦੇ ਵਿੱਚ ਅਚਾਨਕ ਇਸ ਤਰੀਕੇ ਦੀ ਗੋਲੀਬਾਰੀ ਹੋਣੀ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲੀਆ ਨਿਸ਼ਾਨ ਖੜਾ ਕਰਦੀ ਹੈ। ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਗੋਲੀਬਾਰੀ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਤਾਂ ਪਹੁੰਚ ਗਈ, ਪਰ ਫੋਰੈਂਸਿਕ ਟੀਮ ਨੂੰ ਬੁਲਾਉਣਾ ਪੁਲਿਸ ਨੇ ਸਹੀ ਨਹੀਂ ਸਮਝਿਆ। ਪੁਲਿਸ ਨੇ ਫੋਰੈਂਸਿਕ ਟੀਮ ਨੂੰ ਨਾ ਬੁਲਾ ਕੇ ਆਪ ਹੀ ਸਾਰੇ ਸਬੂਤ ਇਕੱਠੇ ਕੀਤੇ ਅਤੇ ਕਬਜ਼ੇ 'ਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਪਰਿਵਾਰਕ ਮੈਂਬਰਾਂ ਦਾ ਇਸ ਨੂੰ ਲੈ ਕੇ ਕੀ ਕਹਿਣਾ ਹੈ, ਆਓ ਸੁਣਾ ਦਿੰਨੇ ਹਾਂ।
ਤਾਂ ਸਾਨੂੰ 4-5 ਸਾਲ ਹੋ ਗਏ ਆ ਇੱਥੇ ਰਹਿੰਦਿਆਂ ਨੂੰ।
ਹਾਂਜੀ।
ਠੀਕ ਹੈ, ਸ਼ਾਂਤ ਹੈ ਇੱਥੇ ਮਾਹੌਲ, ਕੋਈ ਐਸਾ ਉਹ ਨਹੀਂ ਹੈ ਕਿ MD ਸਾਹਿਬ ਵੀ ਸਾਡੇ ਬਹੁਤ ਸਪੋਰਟਿਵ ਹੈ, ਸਭ ਕੁਝ ਠੀਕ ਹੈ, ਲੇਕਿਨ ਮੈਨੂੰ ਲੱਗਦਾ ਹੈ ਕਿ ਜੀ ਬਾਹਰ ਵਾਲੇ ਦਾ ਉਹ ਹੈਗਾ ਇੱਥੇ ਦਾ ਉਹ।
ਇਹ ਰਾਤ ਕਿੰਨੇ ਵਜੇ ਦਾ ਵਾਕਾ ਜਿਹੜਾ?
ਰਾਤ ਵੱਜ ਕੇ 12 ਵੱਜ ਕੇ 5 ਔਰ 10 ਮਿੰਟ ਦੇ ਵਿੱਚ ਦਾ ਹੈ।
ਹਾਂਜੀ।
ਮੈਂ ਇੱਥੇ ਬੈਠੀ ਥੀ, ਮੋਬਾਈਲ ਬੇਟੇ ਨਾਲ ਆਉਣਾ ਸੀ, ਉਹਦੀ ਇੰਤਜ਼ਾਰ ਕਰ ਰਹੀ ਥੀ ਮੈਂ।
ਹਾਂ।
ਤਾਂ ਫਿਰ ਮੈਂ ਇੱਥੇ ਬੈਠੀ ਮੋਬਾਈਲ ਦੇਖ ਰਹੀ ਥੀ, ਸਾਹਮਣੇ ਤੋਂ ਬੜੀ ਜ਼ੋਰ ਤੋਂ ਆਵਾਜ਼ ਆਈ ਹੈ।
ਹੂੰ।
ਤਾਂ ਮੈਂ ਸੋਚਿਆ ਕਿਸੇ ਨੇ ਪੱਥਰ ਤਾਂ ਬਾਅਦ ਵਿੱਚੋਂ ਮੈਨੂੰ ਲੱਗਿਆ ਬੱਲਬ ਫਟ ਗਿਆ ਹੈ ਕਿ ਬੱਲਬ ਫਟ ਜਾਂਦਾ, ਆਵਾਜ਼ ਹੁੰਦੀ।
ਅੱਛਾ ਜੀ।
ਫਿਰ ਮੈਂ ਥੋੜਾ ਆਪਣੇ ਆਪ ਨੂੰ ਉਹ ਕੀਤਾ, ਹੈਡ ਡਾਊਨ ਕੀਤਾ। ਫਿਰ ਉਸ ਤੋਂ ਬਾਅਦ ਮੈਨੂੰ ਕੁਝ ਪਤਾ ਨਹੀਂ ਚੱਲਿਆ ਕਿ ਕਿਆ ਹੋਇਆ। ਫਿਰ ਮੈਂ ਉੱਠੀ, ਆਸ-ਪਾਸ ਦੇਖਿਆ, ਫਿਰ ਮੈਂ ਕਿਹਾ ਕੋਈ ਇਸ ਤਰ੍ਹਾਂ ਨਹੀਂ ਕਿ ਐਂਟਰ ਹੋ ਗਿਆ ਹੈ। ਮੈਂ ਸਾਹਮਣੇ ਦੇਖਿਆ ਕਿਸੇ ਨੇ ਉਹ, ਫਿਰ ਮੇਰਾ ਧਿਆਨ ਇਸ ਸਾਈਡ ਗਿਆ। ਮੈਂ ਕਿਹਾ ਇਹ ਨਿਸ਼ਾਨ ਲੱਗਿਆ ਹੈ, ਮੈਂ ਕਿੱਥੋਂ ਆਇਆ? ਫਿਰ ਦੇਖਦੇ ਦੇਖਦੇ ਮੈਂ ਚਾਰੋਂ ਪਾਸੇ ਦੇਖਦੀ, ਕਰਟਨ ਫਟਿਆ ਥਾ। ਤੇ ਫਿਰ ਮੈਂ ਜਿਹੜਾ ਕਰਟਨ ਚੱਕ ਕੇ ਦੇਖਿਆ, ਫਿਰ ਮੈਨੂੰ ਇਹ ਉਹ ਲੱਗਿਆ, ਮੈਂ ਕਿਹਾ ਪੱਥਰ ਵੱਜਿਆ, ਬਹੁਤ ਜ਼ੋਰ ਤੋਂ ਆਵਾਜ਼ ਆਈ।
ਮਤਲਬ ਕਿ ਗੋਲੀ ਚੱਲੀ ਹੈ ਜੀ?
ਮੈਨੂੰ ਤਾਂ ਪੱਥਰ ਦੀ ਉਹ ਸੀ, ਗੋਲੀ ਤਾਂ ਬਾਅਦ ਵਿੱਚੋਂ ਮਿਲੀ ਹੈ।
ਗੋਲੀ ਮਿਲੀ ਹੈ ਜੀ। ਕਿਆ ਤੁਹਾਡੀ ਕਿਸੇ ਨਾਲ ਦੁਸ਼ਮਣੀ ਹੈ ਜੀ ਕੋਈ?
ਹਾਂ, ਕੋਈ ਨਹੀਂ, ਕੁਛ ਨਹੀਂ ਹੈ, ਸਿੰਪਲ ਜਿਹਾ, ਕੋਈ ਇਹ ਵੀ ਨਹੀਂ ਕਿ ਅਸੀਂ ਬਿਜ਼ਨਸ ਹੈ ਜੇ ਜ਼ਿਆਦਾ ਪੈਸੇ ਆਏ। ਇੱਥੇ ਸਾਰੇ ਠੀਕ ਹੈ, ਸ਼ਾਂਤ ਮਾਹੌਲ ਹੈ।
ਤੁਸੀਂ ਉਰੇ ਕਿੰਨੀ ਦੇਰ ਤੋਂ ਰਹਿ ਰਹੇ ਹੋ?
ਇੱਥੇ ਅਸੀਂ 2020 ਚ ਆਏ ਥੇ।
ਪਹਿਲਾਂ ਕਿੱਥੇ ਰਹਿੰਦੇ ਸੀਗੇ ਜੀ?
ਸ਼ਿਮਲਾ।
ਤੁਹਾਡੇ ਹਸਬੈਂਡ ਕੀ ਕੰਮ ਕਰਦੇ?
जॉब मिल्क फेड में थे, जैसे बेर का प्लांट है ना।
ਤੇ ਹੁਣ ਤੁਹਾਡੇ ਤੇ ਗੋਲੀ ਚੱਲੀ, ਪੂਰਾ ਪਰਿਵਾਰ ਤੁਹਾਡਾ ਸਹਿਮ ਗਿਆ ਹੋਣਾ। ਕੌਣ ਕੌਣ ਰਹਿ ਰਿਹਾ ਤੁਹਾਡੇ ਨਾਲ ਉਰੇ ਜੀ?
मैं, बेटा, हस्बैंड, डॉटर मेरी सामने वाले फ्लैट 'ਚ ਹੈ, ਉਧਰ ਸਨ ਹੈ।
ਅੱਛਾ, ਤੇ ਕੋਈ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ, ਨੁਕਸਾਨ ਤਾਂ ਕੁਝ ਨਹੀਂ ਹੋਇਆ। ਸਿਰਫ ਮੇਰੀ ਇਹੀ ਰਿਕੁਐਸਟ ਹੈ ਕਿ ਜੇ ਜੋ ਚਾਹੇ ਇਹ ਸਟੂਡੈਂਟ ਹੈ, ਚਾਹੇ ਕੁਛ ਹੈ, ਜੋ ਵੀ ਇਹ ਕਰਦੇ, ਇਸ ਦੇ ਉੱਪਰ ਟੋਟਲੀ ਬੈਨ ਹੋਣਾ ਚਾਹੀਦਾ। ਸਾਡੀ ਸੁਸਾਇਟੀ ਤਾਂ ਨਹੀਂ, ਬਾਕੀ ਸੁਸਾਇਟੀ ਜਿੱਦਾਂ ਸੁਣਨੇ ਨੂੰ ਆਉਂਦਾ ਹੈ ਕਿ ਹਰ ਤੀਸਰੇ ਦਿਨ ਗੋਲੀ ਚੱਲਦੀ ਹੈ ਜਾਂ ਕੁਛ ਹੈ, ਉਸ ਚੀਜ਼ ਦੀ ਪੂਰੀ ਤਰ੍ਹਾਂ ਨਾਲ ਛਾਨਬੀਨ ਕੀਤੀ ਜਾਣੀ। ਮੇਰੇ ਇਸ ਇੰਟਰਵਿਊ ਦਾ ਇਹ ਫਾਇਦਾ ਉਹ ਹੋਣਾ ਚਾਹੀਦਾ ਕਿ ਇਹ ਪਕੜੇ ਜਾਣ, ਕਿਸ ਉਦੇਸ਼ ਨਾਲ ਉਹਨਾਂ ਨੇ ਕੀਤਾ। ਅਗਰ ਉਹਨਾਂ ਦੀ
ਜਿਹੜੇ ਗੋਲੀ ਦੇ ਖੋਲ ਤਾਂ ਤੁਹਾਨੂੰ ਮਿਲਿਆ, ਪੁਲਿਸ ਦੇ ਕਰ ਦਿੱਤਾ?
ਹਾਂ, ਪੁਲਿਸ ਲੈ ਗਈ ਹੈ।
ਪੁਲਿਸ ਆ ਕੇ ਤਹਿਕੀਕਾਤ ਤਾਂ ਹੁਣ ਵੀ ਮੈਨੂੰ ਬਿਆਨ ਲਿਖ ਰਹੇ ਹੈ ਜੀ ਪੁਲਿਸ ਵਾਲੇ ਆ ਕੇ?
ਹਾਂ ਹਾਂ, ਯੈਸ, ਨੋ।
ਤੇ ਕੀ ਮੰਗ ਕਰਦੇ ਹੋ ਜੀ?
ਮੈਂ ਇਹੀ ਕਰਦੀ ਕਿ ਉਹ ਪਕੜੇ ਜਾਣ, ਪੁੱਛਿਆ ਜਾਏ ਅਗਰ ਵੀ ਇਹ ਕਿਸ ਪਰਪਸ ਨਾਲ ਉਹਨਾਂ ਨੇ ਇਹ ਕੀਤਾ ਹੈ।
ਨਹੀਂ, ਇਹ ਸਿਕਿਉਰਿਟੀ ਇੰਨੀ, ਤੁਸੀਂ ਸਿਕਿਉਰਿਟੀ ਦੇ ਪੈਸੇ ਦੇ ਰਹੇ, ਸਾਰਾ ਕੁਝ, ਫੇਰ ਵੀ ਅਜਿਹਾ ਕਿਉਂ ਹੋਇਆ? ਜੇ ਸਿਕਿਉਰਿਟੀ ਤੁਹਾਡਾ ਮੇਨ ਤੇ ਗੇਟ, ਦੋ ਗੇਟ ਤੇ ਤੁਹਾਡੀ ਸਿਕਿਉਰਿਟੀ ਲੱਗੀ ਵੀ ਹੈ, ਫੇਰ ਅਜਿਹਾ ਕਿਉਂ?
ਇਹ ਤਾਂ ਬਾਹਰੋਂ ਆਇਆ ਹੈ, ਗੋਲੀ ਤਾਂ ਬਾਹਰੋਂ ਆਈ ਹੈ।
ਕਿਆ ਤੁਸੀਂ ਗੋਲੀ ਚੱਲਣ ਤੋਂ ਬਾਅਦ ਸੇਫ ਮਹਿਸੂਸ ਸਮਝਦੇ ਹੋ ਆਪਣੇ ਆਪ ਨੂੰ ਜੀ?
ਨਹੀਂ, ਉਹ ਤਾਂ ਹੁੰਦਾ ਹੀ ਹੈ, ਕਦੀ ਬਾਹਰ ਵੀ ਜਾਣਾ ਹੁੰਦਾ ਤਾਂ ਬਾਹਰ ਵੀ ਕੁਝ ਵੀ ਇਸ ਤਰ੍ਹਾਂ ਹੋ ਸਕਦਾ। ਜਦ ਕਿ ਸਾਡੀ ਕਿਸੇ ਨਾਲ ਤੂੰ ਤੂੰ ਮੈਂ ਕਿਆ ਲੜਾਈ ਕਿਆ, ਉਹ ਬਿਲਕੁਲ ਨਹੀਂ ਹੈ।
ਰਾਤ ਕੋਈ 12 ਵੱਜ ਕੇ 10, 5 ਔਰ 10 ਮਿੰਟ ਦੇ ਵਿੱਚ ਨਾ ਕੋਈ ਇਸ ਤਰ੍ਹਾਂ ਦਾ ਆਵਾਜ਼ ਆਈ। ਮੈਂ ਪਿਛਲੇ ਅੰਦਰ ਕਮਰੇ 'ਚ ਬੈਠੇ ਸੀ, ਵਾਈਫ ਮੇਰੇ ਬਾਹਰ ਇੱਥੇ ਡਰਾਇੰਗ ਰੂਮ 'ਚ ਬੈਠੇ ਤੇ ਆਪਣੇ ਬੇਟੇ ਦਾ ਇੰਤਜ਼ਾਰ ਕਰ ਰਹੇ ਥੇ। ਖਾਣਾ ਖੁਣਾ ਖਿਲਾ ਕੇ ਫਿਰ ਸੌਂਦੇ, ਜਿੱਦਾਂ ਐਜ਼ ਯੂਜੂਅਲੀ ਮਦਰ ਸੌਂਦੀ ਹੈ। ਤਾਂ ਇੱਕਦਮ ਸ਼ੀਸ਼ਾ ਟੁੱਟਣ ਦੀ ਆਵਾਜ਼ ਆਈ। ਮੈਂ ਵੀ ਬਾਹਰ ਨੂੰ ਆਇਆ, ਤਾਂ ਆ ਕੇ ਦੇਖਿਆ ਕਿ ਵੀ ਇਹ ਚੱਕਰ ਕਿਆ ਹੈ। ਥੋੜ੍ਹਾ ਧੂੜ ਜਿਹੀ ਔਰ ਧੂੰਆਂ ਜਿਹਾ ਵੀ ਨਿਕਲ ਰਿਹਾ ਸੀਗਾ।
ਹੂੰ।
ਫਿਰ ਉਹ ਪ੍ਰੋਪਰਲੀ ਜਿਸ ਵਕਤ ਦੇਖਿਆ ਤਾਂ ਇੱਕ ਗੋਲੀ ਟਾਈਪ ਦਾ ਖੋਲ ਇੱਥੇ ਨਜ਼ਰ ਆਇਆ। ਖੋਲ ਤਾਂ ਨਹੀਂ, ਸਿੱਕਾ ਟਾਈਪ ਜਿਸ ਤਰ੍ਹਾਂ ਹੁੰਦਾ ਅੱਗੇ ਦਾ। ਫਿਰ ਥੱਲੇ ਸਿਕਿਉਰਿਟੀ ਵਾਲਿਆਂ ਨੂੰ ਆਵਾਜ਼ ਦਿੱਤੀ, ਇਹ ਆਏ ਉੱਪਰ ਨੂੰ, ਕਿਉਂਕਿ ਇਹ ਐਕਸ ਸਰਵਿਸਮੈਨ, ਇਹਨਾਂ ਤੇ ਪਤਾ ਲੱਗਿਆ ਕਿ ਵੀ ਇਹ ਵਾਕਈ ਗੋਲੀ ਹੈ।
ਫਿਰ ਉਸ ਤੋਂ ਬਾਅਦ ਅਸੀਂ ਵੀ ਡਰ ਗਏ ਕਿ ਵੀ ਇਹ ਗੋਲੀ ਚੱਲਣ ਦਾ ਇੱਥੇ ਕਿਆ
ਤੁਸੀਂ ਮਿਲਕ ਫੈਡ 'ਚ ਜੌਬ ਕਰਦੇ ਹੋ ਜੀ?
ਹਾਂ, ਮੈਂ
ਕਿਸੇ ਨਾਲ ਕੋਈ ਰੰਜਿਸ਼ ਹੋਵੇ ਤੁਹਾਡੀ?
ਕਦੀ ਕਿਸੇ ਨਾਲ ਕੋਈ ਹੋਈ ਨਹੀਂ ਜੀ, ਕਦੀ ਕਦੀ ਕਿਸੇ ਨਾਲ ਕੋਈ ਕਿਸੇ ਤਰ੍ਹਾਂ ਦਾ ਹੈ ਹੀ ਨਹੀਂ। ਔਰ ਸ਼ਿਮਲਾ ਜੌਬ ਕੀਤੀ ਜੀ ਅਸੀਂ।
ਇੰਨੀ ਸਿਕਿਉਰਿਟੀ ਦੇ ਵਿੱਚ ਗੋਲੀ ਚੱਲਦੀ ਹੈ, ਕਿਆ ਤੁਸੀਂ ਆਪਣੇ ਆਪ ਨੂੰ ਸੇਫ ਸਮਝਦੇ ਹੋ ਜੀ?
ਨਹੀਂ, ਇਸ ਹਿਸਾਬ ਨਾਲ ਤਾਂ ਨਹੀਂ ਸੇਫ ਸਮਝਦੇ ਜੀ, ਜਿਸ ਤਰ੍ਹਾਂ ਨਾਲ ਸ਼ਰੇਆਮ ਹੀ ਗੋਲੀਆਂ ਚੱਲ ਰਹੀਆਂ। ਤਾਂ ਫਿਰ ਜਿਸ ਵਾਰ ਦੇਖਿਆ ਕਿ ਗੋਲੀ ਚੱਲੀ, ਫਿਰ ਪੁਲਿਸ ਨੂੰ ਫੋਨ ਕੀਤਾ ਔਰ ਸਾਡੇ ਜਿਹੜੇ ਬਿਲਡਰ ਹੈ ਸ਼ੁਭਮ ਜੀ, ਉਹਨਾਂ ਨੂੰ ਫੋਨ ਕੀਤਾ, ਉਹ ਵੀ ਆਏ ਸੀਗੇ।
ਅੱਛਾ ਜੀ।
ਫਿਰ ਪੁਲਿਸ ਵੀ ਆਈ। ਆ ਕੇ ਇਹਨਾਂ ਨੇ ਦੇਖਿਆ ਕਿ ਵੀ ਇਹਨਾਂ ਨੇ ਕਨਫਰਮ ਕੀਤਾ ਵਾਕਈ ਗੋਲੀ ਚੱਲੀ ਔਰ ਗੋਲੀ ਦਾ ਜਿਹੜਾ ਖੋਲ ਥਾ, ਰੈਜ਼ੀਡਿਊ ਥਾ, ਉਹ ਪੁਲਿਸ ਨਾਲ ਲੈ ਗਈ ਔਰ ਆਪਣੀ ਨਿਸ਼ਾਨਦੇਹੀ ਵਗੈਰਾ ਇੱਥੇ ਕਰ ਗਏ। ਤਾਂ ਉਸ ਤੋਂ ਬਾਅਦ ਫਿਰ ਇਹ ਹੁਣ ਬਿਆਨ ਲੈਣ ਆਏ ਆ, ਉਹ ਬਿਆਨ ਦੇ ਰਹੇ ਜੀ। ਹੁਣ ਦੇਖੋ ਅੱਗੇ ਕੀ।
ਕੀ ਮੰਗ ਕਰਦੇ ਹੋ ਹੁਣ ਸਰਕਾਰ ਤੇ ਪ੍ਰਸ਼ਾਸਨ ਤੋਂ?
ਔਰ ਸਾਡੀ ਤਾਂ ਇਹੋ ਬੇਨਤੀ ਹੈ ਜੀ ਕਿ ਇਹ ਜਿਹੜਾ ਸ਼ਰੇਆਮ ਹੀ ਗੋਲੀਆਂ ਚਲਾ ਕੇ ਔਰ ਟਾਰਗੇਟ ਕਰਕੇ ਗੋਲੀਆਂ ਚਲਾ ਰਹੇ, ਤੋ ਇਸ ਤੇ ਛੁਟਕਾਰਾ ਮਿਲ ਜਾਏ ਔਰ ਜਿਹੜੇ ਵੀ ਹੈ ਇਸ ਪ੍ਰਵਿਰਤੀ ਦੇ ਲੋਕ, ਉਹਨਾਂ ਨੂੰ ਉਹਦੇ ਨਾਲ ਸਖਤੀ ਕੀਤੀ ਜਾਵੇ ਥੋੜ੍ਹੀ।